ਕਰਨਿਆ ਐਗਤੀ ਮੱਲਾ ਇਹੋ ਜਿਹਾ ਝੋਨਾ ਦੇਖਦੇ ਨੂੰ ਨਾ ਦੇਖਣ ਨੂੰ ਅੱਖਾਂ ਤਰਸੀਆਂ ਪਈਆਂ। ਕਰਨੇ ਆ ਦੇਖ ਓਏ ਝੋਨਾ, ਨਾਲ ਲਾ ਮੁੰਜਰਾਂ ਦੇ ਕੈਮਰਾ ਨਾਲ, ਮੁੰਜਰਾਂ ਵਾਲ ਨੂੰ ਆ ਪੁੱਤ, ਦੇਖ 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 ਪਿਆ ਨਾ ਝਾਂਜਰਾਂ ਵਰਗਾ। ਤੂੰ ਨਾਲੇ ਇੱਕ ਗੱਲ ਦੇਖ ਓਏ, ਬਿਮਾਰੀ ਕੋਈ ਨਹੀਂ ਝੋਨੇ ਨੂੰ। ਤੂੰ ਦੇਖ ਇਧਰਲੇ ਪਾਸੇ ਪੱਤਾ, ਉਤਲਾ ਪੱਤਾ ਦੇਖ ਗਵਾਹੀ ਦਿੰਦਾ ਹੈਂ। ਬੂਝਾ ਬਾਝਾ ਦੇਖ ਮਾਰਿਆ ਕਰਨ, ਦੇਖ ਜੜਾਂਗਾ ਦੇਖ, ਗਿਣਤੀ ਕਰ ਜੜਾਂਗੇ ਦੀ, ਛਾਂਕਾਂ ਦੀ ਗਿਣਤੀ ਤਾਂ ਕਰ। ਭਲਾ ਬਾਹਲਾ ਜੜਾਂਗਾ, ਹਰਾ ਪਿਆ ਕਾਚੜੇ ਵਰਗਾ। ਅੱਜ ਤਰੀਕ ਪਤਾ ਕਿੰਨੀ ਆ? ਅੱਜ ਤਰੀਕ ਆ 28 ਅਕਤੂਬਰ ਨੂੰ ਇਹ ਝੋਨਾ ਵੱਢਣ ਦੇ ਕਾਬਲ ਖੜਾ। ਮੈਨੂੰ ਉਡੀਕ ਰਿਹਾ ਸੀ ਕਿ ਵੀਡੀਓ ਬਣਾਵੇ ਲੋਪੋ ਵਾਲਾ, ਤੇ ਵੀਡੀਓ ਬਣਾਉਣ ਤੋਂ ਬਾਅਦ ਇਹਨੂੰ ਅਸੀਂ ਵੱਢੀਏ। ਪਰ ਆਪਾਂ ਕਿਸਾਨਾਂ ਨੂੰ ਮਿਲਦੇ ਆ। ਮੈਂ ਨੂਰ ਮਹਿਲ ਦੇ ਕੋਲੇ ਆ, ਦੁਆਬੇ ਏਰੀਏ ਦੇ ਵਿੱਚ। ਬਾਈ ਜੀ ਕਿਹਦਾ ਖੇਤ ਆ ਇਹ? ਖੇਤ ਕਿਹਦਾ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਾਂ,
ਵੱਡੇ ਬਾਈ ਮੈਨੂੰ ਐਂ ਦੱਸੋ ਵੀ ਇਹ ਵੈਰਾਈਟੀ ਕਿਹੜੀ ਆ ਇਹ?
ਇਹ 88 ਬਾਈ ਆ ਜੀ।
88 ਬਾਈ ਕਿੰਨੇ ਦਿਨਾਂ ਵਾਲੀ ਵੈਰਾਈਟੀ ਆ ਇਹ? ਪਹਿਲਾਂ ਲਾਇਆ ਕਿ ਪਹਿਲੀ ਵਾਰ ਲਾਇਆ?
ਨਹੀਂ, 4-5 ਸਾਲ ਹੋ ਗਏ।
ਤੁਹਾਨੂੰ 4-5 ਸਾਲ ਹੋ ਗਏ ਇਹਨੂੰ ਲਾਉਂਦਿਆਂ ਨੂੰ?
ਚੱਲ ਪੰਜ।
4-5 ਵਰਿਆਂ ਦੇ ਵਿੱਚ ਤਾਂ ਤੁਹਾਨੂੰ ਤਜਰਬਾ ਹੋ ਗਿਆ। ਝਾੜ ਝੂੜ ਕਿਵੇਂ ਆ? ਦਿਖਾਵਾ ਹੀ ਆ ਕਿ ਝਾੜ ਵੀ ਹੈਗਾ?
ਨਹੀਂ ਜੀ, ਪਹਿਲੀਆਂ 'ਚ ਤਾਂ ਝਾੜ ਇਹਦਾ ਬਹੁਤ ਵਧੀਆ ਸੀਗਾ। ਐਤਕੀ ਚਲੋ ਮੌਸਮ ਦੇ ਹਿਸਾਬ ਨਾਲ ਪਤਾ ਨਹੀਂ ਕੀ ਮਤਲਬ ਹੋਣਾ ਕੀ, ਫਿਰ ਵੀ 30 ਦੀ ਔਸਤ ਆ ਰਹੀ ਹੈ ਜੀ।
ਵੀ ਮਤਲਬ ਹਜੇ ਤੁਹਾਨੂੰ ਅੰਦਾਜ਼ਾ ਨਹੀਂ ਕੀ ਆਉਣਾ, ਪਰ ਪਹਿਲੀਆਂ ਦੇ ਵਿੱਚ ਕੀ ਰਿਹਾ ਝਾੜ?
ਓਕੇ, ਪਹਿਲਿਆਂ 'ਚ ਰਿਹਾ ਇਹਦਾ 37-38 ਕੁਇੰਟਲ।
37-38 ਕੁਇੰਟਲ ਝਾੜ ਰਿਹਾ।
ਹਾਂਜੀ,
ਤੇ ਐਕਤੀ ਹਜੇ ਪਤਾ ਨਹੀਂ ਕੀ ਆਉਣਾ ਕਿਉਂਕਿ ਮੌਸਮ ਮਾੜਾ ਰਿਹਾ।
ਹਾਂ, ਵੱਡੇ ਤੇ ਮੌਸਮ ਇਹ ਨਹੀਂ।
ਸਰਦਾਰ ਹੋਣਾ ਨੇ ਵੱਢਿਆ ਜੀ ਉਹ।
ਸਰਦਾਰ ਵੱਢ ਵੀ ਲਿਆ ਤੁਸੀਂ?
ਹਾਂਜੀ, ਇਹ ਨਹੀਂ ਵੱਢਿਆ।
30 ਖੱਤੇ ਵੱਢੇ ਆ ਜੀ।
ਕਿੰਨੇ ਕੀ ਕੀ ਰਿਹਾ ਝਾੜ ਬਾਈ ਜੀ?
30 ਕੁਆਂਟਲ ਹੈ ਜੀ, 30।
30 ਕੁਇੰਟਲ ਆ ਗਿਆ?
ਹਾਂਜੀ, 30 ਆ ਗਿਆ ਔਸਤ।
ਸਾਰਾ ਹੀ ਸੀ ਇਹ?
ਹਾਂਜੀ, ਨਹੀਂ ਸਾਰਾ ਤੇ 90 ਖੱਤੇ, ਬਾਕੀ 110 ਸੀ। ਇਹਦੇ 30 ਖੱਤੇ ਲਾਏ ਸੀ।
ਇਹ ਕਿੰਨੇ ਕੁ ਦਿਨਾਂ ਦੀ ਵੈਰਾਈਟੀ ਆ ਬਾਈ ਜੀ? ਕਿੰਨੇ ਕੁ ਦਿਨਾਂ ਚ ਆ ਜਾਂਦਾ ਇਹ? ਲੇਟ ਲੱਗਿਆ ਸੀ, ਗੇਤਾ ਲੱਗਿਆ ਸੀ ਕਿਵੇਂ?
ਨਹੀਂ, 10 ਤਰੀਕ ਨੂੰ ਲਾਇਆ ਜੀ, 10 ਤੋਂ ਸ਼ੁਰੂ ਹੋਏ ਸੀ।
10 ਜੂਨ ਨੂੰ?
ਹਾਂਜੀ।
10 ਜੂਨ ਨੂੰ, ਮਤਲਬ ਇਹ ਤਕਰੀਬਨ ਸਮਾਂ ਪੂਰਾ ਲੈਂਦਾ, ਜਿਵੇਂ ਪੀਲਾ ਪੂਛਾ ਟਾਈਮ ਲੈਂਦਾ ਉਹਨਾਂ ਟਾਈਮ ਲੈਂਦਾ, ਉਹਨਾਂ ਟਾਈਮ ਲੈਂਦਾ।
ਹਾਂਜੀ, ਸਮਾਂ ਪੂਰਾ ਲੈਂਦਾ। ਹਾਂਜੀ, ਉਹਨੇ ਲੈਂਦਾ। ਹਾਂਜੀ ਹਾਂਜੀ ਹਾਂਜੀ।
ਵੀ ਟਾਈਮ ਪੂਰੇ ਵਾਲੀ ਵੈਰਾਈਟੀ ਆ ਤੇ ਝਾੜ ਪੂਰੇ ਵਾਲੀ ਵੈਰਾਈਟੀ ਆ।
ਝਾੜ, ਹਾਂਜੀ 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 ਹਾਂਜੀ।
ਝਾੜ ਪੂਰੇ ਵਾਲੀ ਵੈਰਾਈਟੀ ਆ। ਤੁਹਾਡਾ ਝਾੜ ਝਾੜ ਪੂਛ ਨਾਲੋਂ ਵੀ ਚੰਗਾ ਤਾਂ ਤੁਸੀਂ ਲਾਉਂਦੇ ਆ?
ਝਾੜ ਪੂਸੇ ਨਾਲੋਂ ਵੀ ਵੱਧ ਆ ਜੀ। ਝਾੜ ਪੂਸੇ ਨਾਲੋਂ ਵੀ ਵੱਧ ਆ ਜੀ। ਹਾਂਜੀ ਹਾਂਜੀ। ਨਹੀਂ, ਮੈਂ ਲਾ ਨਹੀਂ, ਉਦਾਂ ਮੇਰੇ ਭਾਈਬੰਦੀ ਆ ਜਿਹੜੇ ਲਾਉਂਦੇ ਆ।
ਮਤਲਬ ਦਿਲ ਕਰਦਾ।
ਹਾਂਜੀ ਹਾਂਜੀ, ਗਾਂਹ ਨੂੰ ਲਾਵਾਂਗੇ ਜੀ, ਐਕਚੁਅਲੀ ਪੂਸੇ ਨੇ ਹੱਥ ਦਿਖਾਤੇ ਆ, ਗਾਂਹ ਨੂੰ ਇਹ ਲਾਵਾਂਗੇ।
ਹਾਂਜੀ,
ਹਾਂ, ਲੱਗੂਗਾ।
ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਬਿਮਾਰੀ ਨਹੀਂ ਹੈਗੀ, ਰੋਗ ਤੋਂ ਸਭ ਤੋਂ
ਹਾਂਜੀ।
ਕਰਨੇ ਨੇੜੇ ਰੱਖ ਪੁੱਤ, ਆ ਇਹਦੇ ਖਾ
ਬੈਸਟ।
ਕੋਈ ਗੋਲੀ ਨਹੀਂ, ਕੋਈ ਕੁਛ
ਝਾਂਜ।
ਕੋਈ ਗੋਲੀ ਨਹੀਂ, ਕੋਈ ਦਾਣੇ ਦਾ ਰੰਗ ਰੂਪ ਜੀ।
ਨਹੀਂ, ਕੁਛ ਕੱਛ ਵੀ ਹੈ ਨਹੀਂ।
ਚਲੋ ਝਾੜ ਤਾਂ ਮੌਸਮ ਦੇ ਹੱਕ 'ਚ ਹੁੰਦਾ ਆ, ਪਰ ਸਭ ਤੋਂ ਜਿਹੜੀ ਮੇਨ ਗੱਲ ਆਉਂਦੀ ਆ ਕਿ ਕੋਈ ਬਿਮਾਰੀ ਨਹੀਂ ਹੈਗੀ ਜੀ।
ਨਹੀਂ, ਸਹੀ ਗੱਲ ਆ ਬਾਈ, ਬਿਮਾਰੀ ਕੋਈ ਦਿਸਦੀ ਨਹੀਂ ਗੀ, ਕੋਈ ਉੱਪਰਲੇ ਪੱਤੇ ਨੂੰ ਬਿਮਾਰੀ ਨਹੀਂ, ਕੋਈ ਫਟਾਰਾ ਚੰਗਾ ਹੈ।
ਕੋਈ BLB ਨਹੀਂ ਜੀ, ਇਹ ਵੀ ਗੱਲ ਨਹੀਂ ਹੈਗੀ ਵੀ ਫਟਾਰੇ ਲਈ ਤੁਹਾਨੂੰ ਬਹੁਤ ਕੁਛ ਪਾਉਣਾ ਪੈਂਦਾ ਆ। ਵੈਰਾਈਟੀ ਦੀ ਨੈਚੁਰਲੀ ਆਪਣੀ ਕਿਸਮ ਇਹੋ ਜਿਹੀ ਆ ਕਿ ਫਟਾਰਾ ਹੈ ਹੀ ਬਹੁਤ ਜ਼ਿਆਦਾ ਜੀ। 25 ਤੋਂ 30 ਟਿੱਲਰ ਇਹ ਨਾਰਮਲ ਕਰਦਾ ਬਿਨਾਂ ਕਿਸੇ ਖਾਦ ਖੁਰਾਕ ਤੋਂ।
ਬੰਦੇ ਵੀ ਕਿਸਾਨ ਵੀ ਜਾਣਕਾਰ ਆ, ਜਿਹੜੀ ਗੱਲ ਆ ਸਭ ਤੋਂ ਵੱਡੀ ਗੱਲ ਆ। ਹੋਰ ਹਾਂ ਬਾਈ, ਤੁਹਾਡਾ ਕੀ ਤਜਰਬਾ ਇਹਦੇ ਨਾਲ?
ਤਜਰਬਾ ਹੋ ਗਿਆ, ਮੈਨੂੰ 4 ਸਾਲ ਪਹਿਲਾਂ ਲਾਇਆ ਸੀ।
88 ਬਾਈ ਆ ਇਹ।
ਹਾਂਜੀ, ਤੇ ਉਦੋਂ ਦੋ ਖੱਤੇ ਲਾਏ ਸੀ, 35 36 ਕੁਇੰਟਲ ਨਿਕਲ ਗਿਆ ਸੀ।
ਅੱਛਾ।
ਹਾਂਜੀ।
ਮੈਨੂੰ ਤਾਂ ਐਂ ਲੱਗਦਾ ਵੀ ਸਾਰਾ ਪੰਜਾਬ ਇਹਦੇ ਮਗਰ ਪੈ ਜਾਊਗਾ ਜਿਹੜਾ ਲੰਬੀ ਵੈਰਾਈਟੀ ਲਾਉਂਦੇ ਆ, ਹਨਾ?
ਹਾਂਜੀ, ਇਹ ਤਾਂ ਹੈ।
ਐਕਤੀ ਇਸ ਵਾਰੀ
ਖੱਤੇ 6-7 ਹੀ ਲਾਏ ਆ ਤੇ ਫੂਸਾ ਜ਼ਿਆਦਾ ਲਾ ਲਿਆ। ਤੇ ਫੂਸਾ ਤਾਂ ਰਹਿ ਗਿਆ 20 21 ਕੁਇੰਟਲ ਤੇ।
ਉਹ ਤਾਂ ਜਮਾਂ ਥੱਲੇ ਆ ਗਿਆ।
ਹਾਂਜੀ, ਇਹ ਵੱਢਣ ਵਾਲਾ ਪਿਆ, 4-5 ਖੱਤੇ ਵੱਢਾਂਗੇ ਇੱਕ ਦੋ ਦਿਨ ਤੇ।
ਭਾਜੀ ਨੇ ਵੱਢਿਆ ਕੱਲ।
ਅੱਛਾ, ਤੁਸੀਂ ਵੱਢ ਲਿਆ ਵੀਰੇ?
ਹਾਂਜੀ, ਆਪਾਂ ਬਈ ਵੱਢ ਲਿਆ ਆ।
ਹਾਂਜੀ।
ਤੇ ਆਪਣਾ ਨਿਕਲਿਆ 29 ਕੁਇੰਟਲ ਬਈ ਇਹ ਝੋਨਾ। ਤੇ ਆਪਣਾ ਕਿਉਂਕਿ ਸੁੱਕ ਜ਼ਿਆਦਾ ਗਿਆ, ਮੋਚਰ ਥੋੜਾ ਥੱਲੇ ਸੀ। 14 ਮੋਚਰ ਆਪਣਾ ਖੜਾ ਨਿਕਲਿਆ ਝੋਨੇ ਦਾ।
ਜੀ।
ਜੇ ਆਪਾਂ 17 ਦੇ ਵੱਢਦੇ ਫਿਰ ਆਪਣਾ 30 ਤੋਂ ਪਲੱਸ ਹੀ ਚੱਲ ਜਾਣਾ ਸੀ। ਕਿਉਂਕਿ ਹਾਂ, ਆਪਾਂ ਨੂੰ ਵੀ ਹੋ ਗਏ 2-3 ਸਾਲ ਲਾਉਂਦੇ ਨੂੰ ਜੀ ਇਹ ਵੈਰਾਈਟੀ।
ਅੱਛਾ, ਤੁਸੀਂ ਵੀ ਇਹੀ ਵੈਰਾਈਟੀ ਲਈ ਹੈ?
ਐਤਕੀ ਅਸਲ ਵਿੱਚ ਬਚਾਉਣ ਵਾਲੀ ਇਹ ਕਿਸਮ ਹੈ ਜੀ। ਅਸੀਂ ਸਾਡੇ ਕੋਲ ਇਸ ਟਾਈਮ 29-30 ਖੇਤ ਇਹਦੇ ਸੀਗੇ, 29 ਕੁ ਖੇਤ, ਬਾਕੀ 131 ਸੀ ਤਾਂ ਜਾਂ 10 ਸੀਗਾ, 131 ਵਗੈਰਾ ਤਾਂ ਕੁਛ ਨਹੀਂ ਰਿਹਾ। ਇਹੀ ਉਹਨਾਂ ਦੀ ਸਾਰਿਆਂ ਦੇ ਰਿਕਵਰ ਕਰ ਰਿਹਾ ਜੀ।
ਮਤਲਬ ਕਿ ਜੇ ਇਹ ਨਾਲ ਹੁੰਦੇ ਫਿਰ ਤੁਹਾਨੂੰ ਨੁਕਸਾਨ
ਬਹੁਤ। ਨਹੀਂ, ਇਹ ਬਾਈ ਤੁਸੀਂ ਮਾਡਰਨ ਕੰਬੋਜ ਸੀਡ ਨਾਲ ਜੁੜੇ ਹੋਏ ਆ। ਤੁਸੀਂ ਜਿਹੜਾ ਤੁਸੀਂ ਲਾਇਆ, ਜਿਹਦਾ ਤਜਰਬਾ ਦੱਸਦੇ ਹੋ, ਮਾਡਰਨ ਕੰਬੋਜ ਸੀਡ ਦਾ ਹੀ ਸੀਗਾ?
ਹਾਂਜੀ, ਉਹ ਅਸੀਂ ਭਾਜੀ ਹੁਣਾਂ ਤੋਂ ਪਹਿਲੀ ਵਾਰ ਲਿਆ ਸੀ।
ਅੱਛਾ, ਮਤਲਬ ਇਹ ਮਾਡਰਨ ਕੰਬੋਜ ਸੀਡ ਵਾਲਿਆਂ ਤੋਂ ਹੀ ਵੀ ਲਿਆ ਸੀਗਾ?
ਹਾਂਜੀ ਹਾਂਜੀ ਹਾਂਜੀ।
ਤੁਹਾਡਾ ਇਹਨਾਂ ਨਾਲ ਤਜਰਬਾ ਲੰਬਾ ਹੈ?
ਇਹਨਾਂ ਨਾਲ ਜੀ, ਹਾਂਜੀ।
ਕਿੰਨਾ ਕੁ ਲੰਬਾ ਤਜਰਬਾ ਹੋ ਗਿਆ ਜੀ ਤੁਹਾਨੂੰ ਵਰਤਦਿਆਂ ਨੂੰ? ਤੁਸੀਂ 3-4 ਸਾਲ ਹੋ ਗਏ ਲਾਉਂਦਿਆਂ ਨੂੰ ਜੀ?
ਮੈਨੂੰ ਤਾਂ 4-5 ਸਾਲ ਹੋ ਗਏ।
ਇਹ ਮਾਡਰਨ ਕੰਬੋਜ ਵਾਲਿਆਂ ਦੇ ਹੀ ਲਾਉਂਦੇ ਆ?
ਹਾਂਜੀ ਹਾਂਜੀ।
ਇਹਨਾਂ ਦੇ ਹੀ ਲਾਉਂਦੇ ਆ?
ਹਾਂਜੀ ਹਾਂਜੀ।
ਤੇ ਇਹਨਾਂ ਦੇ ਬੀਜ ਵਧੀਆ ਹੁੰਦੇ ਆ, ਚੰਗੇ ਹੁੰਦੇ ਆ?
ਬਹੁਤ ਵਧੀਆ, ਬਹੁਤ ਵਧੀਆ ਜੀ। ਆਪਾਂ ਨੂੰ ਤਾਂ ਵਧੀਆ ਰਿਹਾ ਜੀ, ਜਦ ਤੋਂ ਲਾਉਂਦੇ ਆਏ ਆ। ਐਤਕੀ ਮੈਂ ਘੱਟੋ ਘੱਟ ਨਹੀਂ ਪੰਜਾਂ ਛੇਆਂ ਨੂੰ ਤਾਂ ਕਹਿ ਕੇ ਆਪ ਲਵਾਇਆ, ਜਿੱਦਾਂ ਮਤਲਬ ਲਾਓ ਆ ਜਮਸ਼ੇਰ ਵਾਲੇ ਹੋਏ ਮਤਲਬ ਪਰੇ ਉਹ ਕਾਕੇ ਹੋਣੀ, ਉਹਨਾਂ ਸਾਰਿਆਂ ਤੋਂ ਕਹਿ ਕੇ ਲਵਾਇਆ ਉਹਨੇ ਲਾਇਆ।
ਜੀ। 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 ਮਤਲਬ ਕਿਸਾਨ ਆਪ ਪ੍ਰਚਾਰ ਕਰ ਰਹੇ ਆ, ਹਨਾ ਬਾਈ?
ਬਿਲਕੁਲ ਜੀ, ਆਪਾਂ ਤੇ
ਹਾਂ ਬਾਈ, ਕੀ ਵੈਰਾਈਟੀ ਬਾਰੇ ਤੁਸੀਂ ਕੀ ਦੱਸਣਾ ਚਾਹੋਗੇ? ਤੁਸੀਂ ਕੰਪਨੀ ਤੋਂ ਆ?
ਹਾਂਜੀ, ਮੈਂ ਕੰਪਨੀ ਤੋਂ, ਮੇਰਾ ਨਾਮ ਸੁਖਦੇਵ ਸਿੰਘ ਹੈ।
ਜੀ।
ਮਾਡਰਨ ਕੰਬੋਜ ਸੀਡ ਤੋਂ ਆਪਣੀ ਅੱਜ ਵੈਰਾਈਟੀ ਆਪਾਂ ਇੱਥੇ ਦੇਖਣ ਆਏ ਸੀ 88 ਬਾਈ।
ਹਾਂਜੀ।
ਜਦ ਕਿ ਆਪਾਂ ਪਿੰਡ ਦੇ ਵਿੱਚ ਖੜੇ ਹੋਏ ਹਾਂ ਤੇ ਇਹ ਵੀਰ ਜੀ ਹੁਣੀ ਆਪਣੇ ਇਸ ਵੈਰਾਈਟੀ ਨੂੰ ਥੋੜਾ ਮਹੱਤਵ ਦਿੰਦੇ ਨੇ ਇੱਧਰਲੇ ਪਾਸੇ। ਪਿਛਲੇ 4-5 ਸਾਲ ਤੋਂ ਆਪਾਂ ਇਹ ਵੈਰਾਈਟੀ ਲਵਾ ਰਹੇ ਹਾਂ ਇੱਧਰਲੇ ਪਾਸੇ। ਇਸ ਵੈਰਾਈਟੀ ਦਾ ਪਿਛਲੇ 3-4 ਸਾਲ ਤੋਂ ਇਹਦਾ ਜਿਹੜਾ ਝਾੜ ਆ ਰਿਹਾ ਜੀ, ਉਹ ਆ ਰਿਹਾ ਜੀ 38-37 ਕੁਇੰਟਲ ਆ ਰਿਹਾ। ਬਾਕੀ ਕਿਸਾਨ ਵੀਰ ਇਕੱਠੇ ਕੀਤੇ ਨੇ, ਇਹ ਆਪਣੀ ਮੂੰਹ ਜ਼ਬਾਨੀ ਖੁਦ ਦੱਸਣ ਡੇ ਨੇ, ਆਪਾਂ ਇਹਨਾਂ ਨੂੰ ਕੋਈ ਸਿਖਾਇਆ ਨਹੀਂ ਹੈਗਾ।
ਇਹ ਕਿੰਨੇ ਕੁ ਦਿਨਾਂ ਵਾਲੀ ਵੈਰਾਈਟੀ ਆ ਸੋਹਣਿਆ?
ਇਹ ਹੈ ਜੀ 142 ਤੋਂ 148 ਦਿਨ ਤੱਕ ਵੈਰਾਈਟੀ ਹੈ ਜੀ। ਲੰਬੀ ਵੈਰਾਈਟੀ।
ਲੰਬੀ ਵੈਰਾਈਟੀ।
ਹਾਂਜੀ, ਲੰਬੀ ਵੈਰਾਈਟੀ।
ਮਤਲਬ ਆਪਾਂ ਕਹਿ ਸਕਦੇ ਕਿ ਪੂਛੇ 44 ਦੇ ਬਰਾਬਰ ਦੀ ਵੈਰਾਈਟੀ।
ਹਾਂ, ਪੂਸੇ 44 ਦੇ ਬਰਾਬਰ ਆ, ਲੇਕਿਨ ਐਤਕੀ ਲੋਕਾਂ ਨੇ ਪੂਸਾ ਲਾਇਆ, ਉਹ ਤੁਸੀਂ ਵੇਖਿਆ ਸੋਹਣੀ ਲਿਆ ਹਨਾ। ਬਾਕੀ ਇਹ ਆਪਣੀ ਵੈਰਾਈਟੀ ਦਾ ਜਿਹੜਾ ਮਧਰਾ ਕੱਦ ਆ, ਮੁੰਜਰ ਜਿਹੜੀ ਆ ਉਹ ਮਤਲਬ ਕਿ ਥੋੜੀ ਠੋਸ ਆ ਤੇ ਭਾਰ 'ਚ ਥੋੜੀ ਚੱਲਦੀ ਆ, ਪਰ ਐਤਕਾਂ ਚਲੋ ਮੌਸਮ ਦੇ ਕਰਕੇ ਵੀ ਜ਼ਿਮੀਂਦਾਰਾਂ ਨੇ, ਵੀਰਾਂ ਨੇ ਕਿਹਾ ਵੀ ਝਾੜ ਪੇ ਵੀ ਚੰਗਾ ਆ ਗਿਆ। ਮੰਨਦੇ ਨੇ ਝਾੜ ਨੂੰ ਵੀ ਚੰਗਾ ਆ ਦੂਜੀਆਂ ਵੈਰਾਈਟੀਆਂ ਦੇ ਨਾਲੋਂ।
ਦੂਜੇ ਵੈਰਾਈਟੀ।
ਹਾਂ, ਦੂਜੀਆਂ ਵੈਰਾਈਟੀ ਨਾਲੋਂ।
ਬਈ ਕਿਵੇਂ ਤਜਰਬਾ ਤੁਹਾਡਾ?
ਬਹੁਤ ਵਧੀਆ ਜੀ ਆਪਣਾ ਤਜਰਬਾ ਹੈ।
ਹਾਂਜੀ।
ਤੇ ਆਪਾਂ ਪਹਿਲਾਂ 4-5 ਜ਼ਿਮੀਂਦਾਰਾਂ ਨੂੰ ਲਵਾਇਆ ਸੀ ਆਪਣੇ ਸ਼ੇਰਪੁਰ ਸਾਈਡ ਤਲਵਣ ਤੇ ਪਿੰਡ ਕੰਦੋਲਾ ਕਲਾਂ 'ਚ। ਉਸ ਤੋਂ ਬਾਅਦ ਇਹ ਸਾਰੇ ਇੱਧਰਲੇ ਏਰੀਏ 'ਚ ਫੈਲ ਗਿਆ ਜੀ।
ਇੱਧਰ ਫੈਲ ਗਿਆ ਇਹ?
ਹਾਂਜੀ, ਸਾਰੇ ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ 88 ਬਾਈ ਬਾਰੇ, ਤੁਹਾਨੂੰ ਨਾਰਮਲੀ ਜਾਣਕਾਰੀ ਸਾਰੇ ਦੇ ਸਕਦੇ।
ਜੇ ਆਪਾਂ ਨੂਰ ਮਹਿਲ ਦੇ ਨੇੜੇ ਤੇੜੇ ਦੇਖਾਂਗੇ ਤਾਂ ਅਗਲਾ ਕਹੂਗਾ 88 ਬਾਈ।
ਕਿਤੇ ਵੀ, ਕਿਤੇ ਵੀ। ਨੂਰ ਮਹਿਲ ਦੀ ਪਰਲੀ ਸਾਈਡ ਹਜੇ ਘੱਟ ਹੈ ਜੀ, ਇੱਧਰ ਕਿਤੇ ਵੀ ਤੁਸੀਂ ਪੁੱਛ ਸਕਦੇ ਆ ਤਲਵਣ ਏਰੀਏ ਤੱਕ।
ਐਤਕੀਂ ਇੱਧਰਲੇ ਜ਼ਿਮੀਂਦਾਰ ਆ ਜਿਹੜੇ ਉਹ ਬਚਾ ਲਿਆ ਇਹਨੇ।
ਹਾਂਜੀ, ਆਪਾਂ ਤੋਂ ਪਹਿਲਾਂ ਇਹਨਾਂ ਨੇ ਮਾਡਰਨ ਕੰਬੋਜ ਵਾਲਿਆਂ ਨੇ ਆਪਾਂ ਨੂੰ 3-4 ਬੋਰੇ ਦਿੱਤੇ ਸੀ ਇਹਨਾਂ ਦੇ ਬਿਨਾਂ ਨਾਲ 88 ਬਾਈ ਦੇ। ਉਦੋਂ ਆਪਾਂ ਟ੍ਰਾਇਲ ਕਰਾਇਆ ਸੀ, ਭਾਜੀ ਹੁਣਾਂ ਦੇ ਕਰਾਇਆ ਸੀਗਾ, ਹੋਰ 2-3 ਸੀ ਤਲਵਣ ਕਰਾਇਆ ਸੀ। ਉਦੋਂ ਬਾਅਦ ਇਹ ਅੱਗ ਅੰਗਣ ਫੈਲ ਗਿਆ।
ਮਤਲਬ ਯਾਰ ਤੁਸੀਂ ਇਹ ਦੇਖੋ ਵੀ ਇਹ ਉਵੇਂ ਫੈਲ ਰਿਹਾ, ਲਗਾਤਾਰ ਆਪਦੀਆਂ ਜੜਾਂ ਪਸਾਰ ਰਿਹਾ। ਇੱਕ ਸਭ ਤੋਂ ਵੱਡੀ ਗੱਲ ਮੈਨੂੰ ਇਹ ਚੰਗੀ ਲੱਗੀ ਕਿ ਇਹਦੇ ਕਰਚੇ ਖਤਮ ਕਰਨੇ ਸੌਖੇ ਆ।
ਹਾਂਜੀ।
ਹਨਾ ਬਾਈ?
ਖਤਮ ਕਰਨੇ ਇਹਦੇ ਥੋੜੇ ਜਿੱਦਾਂ ਮਤਲਬ ਸਿੰਗਲ ਹੀ ਪੱਤਾ ਰਹਿ ਜਾਂਦਾ, ਸਾਰਾ ਫਲ ਉੱਪਰ ਆ ਜਾਂਦਾ ਆ।
ਆਹ ਤੁਸੀਂ ਦੇਖੋ, ਮੈਂ ਆ ਵਿੱਚ ਵੜਦਾ, ਦੇਖੋ ਕੱਦ ਇਹਦਾ ਕਰਨੇ ਐਡਾ ਹੀ ਆ।
ਹਾਂਜੀ, ਕੱਦ ਇਦਾਂ ਹਵਾ ਮੀਂਹ ਹਨੇਰੀ ਦਾ ਇਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਭਾਜੀ, ਡਿੱਗਦੀ ਨਹੀਂ ਹੈਗੀ ਵੈਰਾਈਟੀ।
ਆਹੋ, ਜਦੋਂ ਕੱਦ ਛੋਟਾ ਆ ਤਾਂ ਹੁਣ ਆਮ ਆਪਾਂ ਝੋਨੇ ਤੇ ਸਿਰੇ ਤੇ ਗਏ ਸਪਰੇਅ ਕਰਦੇ, ਕਣ ਕਣ ਆਇਆ ਪਿਆ ਹੁੰਦਾ।
ਹਾਂਜੀ।
ਹਨਾ, ਤਾਂ ਉਸ ਹਿਸਾਬ ਨਾਲ ਮਤਲਬ ਬਾਈ ਮਾਲਕ ਕਿਰਪਾ ਕਰੇ, ਦਾਤਾ ਤੁਹਾਨੂੰ ਬਾਹਲਾ ਦੇਵੇ।
ਜਾੜ ਬਹੁਤ ਕਰਦਾ ਜੀ, ਜਾੜ ਬਹੁਤ ਕਰਦਾ।
ਜੜਾਂਗਾ ਬਹੁਤ ਜ਼ਿਆਦਾ ਹੈ ਜੀ, ਹਨਾ ਜੀ? ਮਤਲਬ ਹੇਠਾਂ ਫੁਟਾਰਾ ਬਹੁਤ ਹੈ।
ਫਟਾਰਾ ਬਹੁਤ ਆ, ਫਟਾਰਾ ਬਹੁਤ ਆ।
ਫਟਾਰਾ ਬਹੁਤ ਹੈ, ਜਿਹੜੀ ਸਭ ਤੋਂ ਵੱਡੀ ਗੱਲ ਆ।
ਇਹਦੇ ਵਿੱਚ ਤਾਂ ਸਪਰੇਅ ਕਰਨ ਵਾਲੇ ਵੀ ਉਹ ਝਿਜਕਦੇ ਆ ਵੀ ਲੰਘ ਨਹੀਂ ਹੁੰਦਾ।
ਹਾਂ, ਲੰਘਿਆ ਨਹੀਂ ਜਾਂਦਾ।
ਲੰਘਿਆ ਨਹੀਂ ਜਾਂਦਾ।
ਆਹ ਦੇਖੋ ਤੁਸੀਂ, ਆਹ ਦੇਖੋ, ਆਹ ਕਰਨੇ ਦੇਖੀ, ਇਹ ਚੱਕੀ ਆ ਲੈ, ਆਹ ਦੇਖੀ ਲੈ, ਇਹਦਾ ਜੜਾਂਗਾ ਦੇਖ ਲੈ, ਆਹ ਦੇਖ ਤਾਂ ਸਹੀ, ਇਹ ਲੈ। ਹੈਂ, ਨਹੀਂ ਇਹ ਵੱਢਣ ਵਾਲਿਆਂ ਨੂੰ ਤਾਂ ਦੱਸੂਗਾ, ਕਰਚੇ ਵੱਢਣ ਵਾਲੇ ਨੂੰ ਜਾਂ ਕਮੈਨ ਵਾਲੇ ਨੂੰ ਤਾਂ ਦੱਸੂਗਾ, ਐ ਨਹੀਂ ਗੱਲ ਹਨਾ? ਉਹਨੂੰ ਤਾਂ ਦੱਸੂਗਾ ਵੀ ਹਾਂ ਵੀ ਤੇਲ ਵੀ ਮੱਚਦਾ ਤੇ ਮਾੜਾ ਜਿਹਾ ਜ਼ੋਰ ਜਿਹਾ ਵੀ ਲਾਉਂਦੀ ਆ, ਤੇ ਕਰਚੇ ਵੱਢਣ ਵਾਲੇ ਨੂੰ ਵੀ ਦੱਸੂਗਾ ਵੀ ਇਹਦੇ ਵਿੱਚ ਪ੍ਰਾਹੁਣਾ ਹੈਗਾ।
ਡਿੱਗਦਾ ਨਹੀਂਗਾ ਜੀ।
ਡਿੱਗਦਾ ਨਹੀਂ।
ਡਿੱਗਾ ਫਿਰ ਕਰਚੇ ਜਾਨ ਹੈ ਜੀ।
ਉਹ ਤਾਂ ਗੱਲ ਆ।
ਹਨਾ?
ਆਮ ਬੀਜ ਜਿਹੜੇ ਆ ਨਾ, ਕਈ ਡਿੱਗ ਪੈਂਦੇ ਆ, ਡਿੱਗਦਾ ਨਹੀਂ। ਦੇਖੋ ਕਿਤੇ ਵੀ ਕੋਈ ਜਾੜਾ ਡਿੱਗਿਆ।
ਇੱਕ ਉੱਪਰਲਾ ਪੱਤਾ ਉਵੇਂ ਖੜਾ ਹਜੇ ਤੱਕ ਹਰਾ।
ਉਹ ਹਰਾ ਆ, ਹਰਾ।
ਇਹ ਹੁਣ ਇਹ ਭਲਕ ਪਰਸੋਂ ਨੂੰ
ਬਿਮਾਰੀ ਹੈ ਨਹੀਂ।
ਜਿਹੜਾ ਝੋਨਾ ਇਹ ਖੜਾ ਹੈ ਜੀ, ਬੀ ਆ, ਇਹਦੇ ਚ ਕੋਈ ਇੱਕ ਸਿਫਤ ਆ ਮਤ ਵਧੀਆ ਗਿਣਿਆ ਵੀ ਜਿਹੜਾ ਇਹ ਡਿੱਗਦਾ ਨਹੀਂ ਜੀ।
ਹਾਂਜੀ।
ਤੇ ਪਹਿਲਾਂ ਵੀ ਜਿਹੜੇ ਸਾਰੇ ਵੀ 110 ਸੀ, 31 ਬਾਈ, ਦੂਆ ਫੂਸਾ ਵੀ ਸੀਗਾ, ਪਰ ਲੋਕਾਂ ਦੇ ਵਿੱਚ ਇਹਦੀ ਪ੍ਰਚਲਿਤ ਸੀਗੀ ਵੀ 88 ਬਾਈ ਝੋਨਾ ਲਾਈਏ ਤੇ ਵਧੀਆ ਨਿਕਲਦਾ, ਕਿਉਂਕਿ ਜਿਹੜੇ ਪਿਛਲੇ 2-3 ਸਾਲ ਦਾ ਲੋਕਾਂ ਦਾ, ਕਿਸਾਨਾਂ ਦਾ ਤਜਰਬਾ ਸੀ, ਇਹ ਵਧੀਆ। ਤੇ ਐਤਕੀ ਵੀ ਘੱਟੋ ਘੱਟ ਨਹੀਂ ਤਾਂ 40% 50% ਇਹਦੀ ਬਿਜਾਈ ਹੋਈ ਆ, ਤੇ ਹਜੇ ਚਲੋ ਕਟਾਈ ਇਹਦੀ ਹੋਣ ਵਾਲੀ ਆ। ਜਿਹੜੇ ਬਾਕੀ ਮੌਸਮ ਦੀ ਖਰਾਬੀ ਕਾਰਨ ਮਾਤਰ ਜਿਹੜਾ ਝਾੜ ਆ ਘਟਿਆ ਆ, ਪਰ ਉਮੀਦ ਰੱਖਦੇ ਆ ਵੀ ਇਹਦਾ ਜਿਹੜਾ 88 ਬਾਈ ਦਾ ਝਾੜ ਆ, ਉਮੀਦ 100% ਪੂਰਾ ਹੋਊਗਾ। ਦੇਖਣ ਨੂੰ ਤਾਂ ਇਦਾਂ ਲੱਗ ਰਿਹਾ। ਬਾਕੀ ਕੁਦਰਤੀ ਕਈ ਵਾਰੀ ਕੋਈ ਆਫਤਾਂ ਆਈਆਂ, ਮੌਸਮ ਖਰਾਬ ਹੋਇਆ, ਹੜ੍ਹ ਵੀ ਹੋ ਗਏ ਮਤਲਬ ਇਹਨਾਂ ਨੂੰ, ਉਹਨਾਂ ਘੱਟ ਵੀ ਸਕਦਾ ਤੇ ਪੂਰਾ ਵੀ ਦੇ ਸਕਦਾ। ਇਸ ਕਰਕੇ ਅਸੀਂ ਤਾਂ ਇਹੀ ਸਿਫਾਰਿਸ਼ ਕਰਦੇ ਹਾਂ ਵੀ ਜਿੱਦਾਂ ਪਹਿਲਾਂ ਵੀ ਯੂਨੀਵਰਸਿਟੀ ਵਾਲੇ ਵੀ ਆ ਜਾਂ ਮਾਡਰਨ ਆ ਕੰਬੋਜ ਵਾਲੇ ਵੀ ਸੀਡ ਆ, ਪਰ ਇਹਨੂੰ ਅਸੀਂ ਬਾਕੀ ਸਾਰਿਆਂ ਨਾਲੋਂ ਬੀਆਂ ਨਾਲੋਂ ਇਹਨੂੰ ਵਧੀਆ ਬੈਸਟ ਸਮਝਿਆ ਤੇ ਗਾਂਹ ਵੀ ਜਿਹੜੀ ਬਿਜਾਈ ਹੋਊਗੀ ਤਕਰੀਬਨ ਪਹਿਲਾਂ ਨਾਲੋਂ ਵੀ ਵੱਧ ਹੋਊ ਆਉਣ ਵਾਲੇ ਸਮੇਂ 'ਚ। ਕੋਈ ਨਵਾਂ ਵੀ ਆ ਜਾਵੇ ਤਾਂ ਵੱਖਰੀ ਗੱਲ ਹੈ ਜੀ।
ਤੁਸੀਂ ਐਂ ਕਰੋ, ਜਿਹੜਾ ਨੰਬਰ ਤੁਹਾਨੂੰ ਸਕਰੀਨ ਤੇ ਦਿਖਦਾ ਆ 94630 ਤੇ 35625, ਇਹ ਤੇ ਸੰਪਰਕ ਕਰ ਲੈਣ।
ਹਾਂਜੀ,
ਹਾਂਜੀ, ਇੱਥੇ ਸੰਪਰਕ ਕਰ ਲੈਣ।
ਇਹ ਤੇ ਸੰਪਰਕ ਤੁਸੀਂ ਹੁਣੇ ਕਰ ਲਓ, ਹੁਣੇ ਗੱਟਾ ਗੱਟਾ, ਦੋ ਦੋ ਗੱਟੇ, ਚਾਰ ਚਾਰ ਗੱਟੇ ਆਪਦਾ ਕਰਾ ਲਓ ਬੁੱਕ। ਠੀਕ ਹੈ ਕਿ ਨਹੀਂ ਬਾਈ? ਤੇ ਇਹ ਨੰਬਰ ਨੂੰ ਕਰ ਲਓ ਡਾਇਲ ਸੱਜਣੋ। ਜੇ ਕਿਸੇ ਵੀ ਤਰ੍ਹਾਂ ਦੀ ਇਨਕੁਆਰੀ ਵੀ ਚਾਹੀਦੀ ਆ ਤਾਂ ਉਹ ਵੀ ਇਸੇ ਨੰਬਰ ਤੇ ਫੋਨ ਕਰਕੇ ਤੁਸੀਂ ਇਨਕੁਆਰੀ ਕਰ ਸਕਦੇ ਆ। ਬਾਕੀ ਮਾਡਰਨ ਕੰਬੋਜ ਸੀਡ ਵਾਲੀ ਕੰਪਨੀ ਇਹੋ ਜਿਹੀ ਕੰਪਨੀ ਆ ਵੀ ਜੇ ਕਿਸੇ ਕਿਸਾਨ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਆ, ਇਹੀ ਨੰਬਰ ਤੁਸੀਂ ਸਾਂਭ ਕੇ ਰੱਖਣਾ। ਤੁਸੀਂ ਫੇਰ ਵੀ ਫੋਨ ਕਰੋਗੇ, ਹੋਏ ਵੇ ਝੋਨੇ 'ਚ ਵੀ ਫੋਨ ਕਰੋਗੇ, ਕਿਸੇ ਤਰ੍ਹਾਂ ਦੀ ਕੋਈ ਸਲਾਹ ਮਸ਼ਵਰਾ, ਦਵਾਈ ਬਾਰੇ ਵੀ ਰਾਏ ਸਲਾਹ ਕਰਨੀ ਆ, ਉਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਭਾਈ ਇਸ ਰੁੱਤ 'ਚ ਆਹ ਕਰ ਲਾ, ਆਹ ਕਰ ਲਾ, ਐਵੇਂ ਕਰ ਲਾ, ਜੇ ਤੈਨੂੰ ਆਹ ਦਿੱਕਤ ਆਉਂਦੀ ਤਾਂ ਆਹ ਕਰ ਲਾ। ਸਾਰੀ ਸਲਾਹ ਵੀ ਵਧੀਆ ਦੇ ਦਿੰਦੇ ਆ। ਨੰਬਰ ਨੋਟ ਕਰ ਲਓ।